ਹੁਣ ਕਈ ਲੋਕ ਕੀ ਕਰਦੇ ਆ, ਜਦੋਂ ਕੋਈ ਵੀ ਕੰਮ Start ਕਰਨਾ ਜਾਂ ਕੋਈ ਪਲਾਨ ਉਹਨਾਂ ਦੇ ਦਿਮਾਗ 'ਚ ਆਇਆ ਤਾਂ ਉਹ ਦੂਜਿਆਂ ਨੂੰ ਦੱਸ ਦਿੰਦੇ। ਅੱਜ ਦੀ ਵੀਡੀਓ ਉਹਨਾਂ ਲਈ ਆ ਜਿਹੜੀ ਆਪਦੀ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਆ, ਜਿਨ੍ਹਾਂ ਨੇ ਆਪਦੇ ਮਾਂ-ਪਿਓ ਦੇ ਸੁਪਨੇ ਪੂਰੇ ਕਰਨੇ ਆ। ਕੱਲ੍ਹ ਇੰਸਟਾਗ੍ਰਾਮ ਤੇ ਮੈਂ ਇੱਕ ਵੀਡੀਓ ਦੇਖੀ, ਉਹਦੇ ਵਿੱਚ ਇੱਕ ਰਿਪੋਰਟਰ ਕਿਸੇ ਪਿੰਡ ਵਾਲੇ ਤੋਂ ਪੁੱਛ ਰਿਹਾ ਸੀਗਾ ਵੀ ਮੈਂ ਸੁਣਿਆ ਜਿਹੜਾ ਵੀ ਤੂੰ ਕੰਮ ਕਰਦਾ ਉਹ ਸਿਰੇ ਬੰਨੇ ਨਹੀਂ ਲੱਗਦਾ, ਉਹ ਕਾਮਯਾਬ ਹੀ ਨਹੀਂ ਹੁੰਦਾ। ਉਹ ਕਹਿੰਦਾ ਇਹਦੇ ਪਿੱਛੇ ਵੀ ਬਹੁਤ ਵੱਡਾ ਕਾਰਨ ਆ। ਉਹ ਕਹਿੰਦਾ ਜਦੋਂ ਵੀ ਮੈਂ ਕੋਈ ਕੰਮ Start ਕਰਦਾ, ਮੈਂ ਸਾਰਿਆਂ ਨੂੰ ਪਹਿਲਾਂ ਦੱਸ ਦਿੰਦਾ। ਉਹ ਕਹਿੰਦਾ ਅੱਛਾ ਫਿਰ? ਉਹ ਕਹਿੰਦਾ ਫਿਰ ਕੀ, ਉਹ ਕੰਮ ਸਿਰੇ ਨਹੀਂ ਚੜ੍ਹਦਾ। ਇਹ ਲੋਕਾਂ ਨੂੰ ਦੱਸਣ ਨਾਲ ਨਜ਼ਰ ਲੱਗ ਜਾਂਦੀ ਆ। ਹੁਣ ਮੈਂ ਤੁਹਾਨੂੰ ਦੱਸਦਾ ਵੀ ਲੋਕਾਂ ਨੂੰ ਦੱਸਣ ਨਾਲ ਹੁੰਦਾ ਕੀ ਆ। ਹਮੇਸ਼ਾ ਯਾਦ ਰੱਖਿਓ, ਚੁੱਪ ਰਹਿ ਕੇ ਬਣੋ ਤਾਂ ਜੋ ਤੁਹਾਡੀ ਕਾਮਯਾਬੀ ਚੀਕ ਚੀਕ ਕੇ ਦੱਸੇ ਵੀ ਤੁਸੀਂ ਕਿੰਨੀ ਜ਼ਿਆਦਾ ਮਿਹਨਤ ਕੀਤੀ ਆ। ਹੁਣ ਕਈ ਲੋਕ ਕੀ ਕਰਦੇ ਆ, ਜਦੋਂ ਕੋਈ ਵੀ ਕੰਮ Start ਕਰਨਾ ਜਾਂ ਕੋਈ ਪਲਾਨ ਉਹਨਾਂ ਦੇ ਦਿਮਾਗ 'ਚ ਆਇਆ ਤਾਂ ਉਹ ਦੂਜਿਆਂ ਨੂੰ ਦੱਸ ਦਿੰਦੇ ਆ। ਇਹਦੇ ਨਾਲ ਨਜ਼ਰ ਨਹੀਂ ਲੱਗਦੀ, ਇਹਦੇ ਨਾਲ ਹੁੰਦਾ ਪਤਾ ਕੀ ਆ? ਜਦੋਂ ਤੁਸੀਂ ਕਿਸੇ ਨੂੰ ਦੱਸਿਆ ਵੀ ਮੈਂ ਆਹ ਕੰਮ Start ਕਰਨਾ ਤੇ ਅਗਲੇ ਬੰਦੇ ਨੇ ਕੋਈ ਨੈਗੇਟਿਵ ਗੱਲ ਕਹਿ ਤੀ, ਉੱਤੋਂ ਉਹਨੇ ਮੂੰਹ ਵੀ ਇੱਦਾਂ ਦਾ ਬਣਾ ਲਿਆ, ਯਾਰ ਇਹ ਤਾਂ ਭਾਵੇਂ ਉਹਨੇ ਇੰਨੀ ਗੱਲ ਹੀ ਕਹੀ ਆ, ਫਿਰ ਵੀ ਤੁਹਾਨੂੰ ਆਪਦੇ ਆਪ 'ਤੇ ਡਾਊਟ ਹੋ ਜਾਣਾ। ਤੇ ਉੱਤੋਂ ਜੇ ਉਹ ਕੋਈ ਬਜ਼ੁਰਗ ਹੋਇਆ ਜਾਂ ਜਿਹਦੀ ਜ਼ਿਆਦਾ ਉਮਰ ਹੋਈ ਤਾਂ ਆਪਾਂ ਨੂੰ ਲੱਗਣਾ ਵੀ ਇਹਦੀ ਇੰਨੀ ਉਮਰ ਆ, ਇਹ ਤਾਂ ਯਾਰ ਗਲਤ ਨਹੀਂ ਕਹਿੰਦਾ ਹੋਣਾ। ਪਰ ਇੱਕ ਗੱਲ ਯਾਦ ਰੱਖਿਓ, ਉਮਰ ਅਲੱਗ ਗੱਲ ਆ ਤੇ ਐਕਸਪੀਰੀਅੰਸ ਅਲੱਗ ਗੱਲ ਆ। ਇਹ ਚੀਜ਼ਾਂ ਮੈਨੂੰ ਵੀ ਹੁਣ ਹੌਲੀ ਹੌਲੀ ਸਮਝ ਆਉਣ ਲੱਗੀਆਂ ਵੀ ਜਦੋਂ ਆਪਾਂ ਲਾਈਫ 'ਚ ਕੁਛ ਕਰਨਾ ਹੁੰਦਾ ਤੇ ਆਪਾਂ ਕਿਸੇ ਨੂੰ ਦੱਸ ਦਿੰਦੇ ਹਾਂ ਤੇ ਅਗਲਾ ਬੰਦਾ ਜਦੋਂ ਆਪਾਂ ਨੂੰ ਕੁਛ ਨੈਗੇਟਿਵ ਕਹਿ ਦਿੰਦਾ ਤਾਂ ਆਪਣਾ ਮਾਈਂਡ ਸੱਚੀ ਸੋਚਣ ਲਈ ਮਜਬੂਰ ਹੋ ਜਾਂਦਾ ਵੀ ਜੇ ਯਾਰ ਮੇਰਾ ਇਹਦੇ ਵਿੱਚ ਕੁਛ ਨਾ ਬਣਿਆ, ਮੈਂ ਅੱਗੇ ਜਾ ਕੇ ਕੀ ਕਰੂੰਗਾ। ਤੇ ਉੱਤੋਂ ਉਸ ਬੰਦੇ ਨੇ ਜੇ ਕੋਈ ਦੋ ਤਿੰਨ ਐਗਜ਼ਾਮਪਲਾਂ ਦੇ ਦਿੱਤੀਆਂ ਵੀ ਉਸ ਬੰਦੇ ਨੇ ਵੀ ਇਹ ਕਾਰੋਬਾਰ ਖੋਲ੍ਹਿਆ ਸੀ, ਉਹਦਾ ਵੀ ਕੁਛ ਨਹੀਂ ਬਣਿਆ, ਉਹ ਵੇਖ ਯਾਰ ਉਹ ਵੀ ਵਿਹਲਾ ਫਿਰਦਾ। ਇੰਨੀ ਗੱਲ 'ਤੇ ਹੀ ਆਪਣਾ ਮਨ ਨੈਗੇਟਿਵ ਹੋ ਜਾਂਦਾ ਤੇ ਜਿਹੜਾ ਆਪਾਂ ਕਦਮ ਪੁੱਟਣਾ ਹੁੰਦਾ ਉਹ ਆਪਾਂ ਕਦਮ ਪਿੱਛੇ ਲੈ ਲੈਂਦੇ ਹਾਂ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਹੜਾ ਵੀ ਇਨਸਾਨ ਇਸ ਧਰਤੀ 'ਤੇ ਆਇਆ ਉਹ ਆਪਦੇ ਲੇਖ ਲਿਖਾ ਕੇ ਲਿਆਇਆ। ਇਸ ਕਰਕੇ ਜ਼ਿਆਦਾ ਨਾ ਸੋਚਿਆ ਕਰੋ ਵੀ ਉਹਨੇ ਵੀ ਇਹ ਕੰਮ Start ਕੀਤਾ ਸੀ, ਉਹਦਾ ਤਾਂ ਚੱਲਿਆ ਨਹੀਂ, ਉਹ ਉਹਦੇ ਲੇਖ ਆ। ਕਈ ਕਹਿ ਦਿੰਦੇ ਆ ਵੀ ਜੇ ਮੇਨ ਬੱਸ ਸਟੈਂਡ 'ਤੇ ਦੁਕਾਨ ਲੈ ਲਈਏ ਨਾ, ਉੱਥੇ ਦੁਕਾਨ ਬਹੁਤ ਚੱਲੂਗੀ। ਪਰ ਮੇਰਾ ਬਲੀਵ ਇਹ ਆ ਵੀ ਜੇ ਤੁਸੀਂ ਆਪਦੇ ਘਰੇ ਵੀ ਦੁਕਾਨ ਖੋਲ੍ਹ ਲਈ ਨਾ, ਤੇ ਜੇ ਤੁਹਾਡੇ ਲੇਖਾਂ ਵਿੱਚ ਦੁਕਾਨ ਚੱਲਣੀ ਆ ਤਾਂ ਤੁਹਾਡੀ ਘਰੇ ਵੀ ਦੁਕਾਨ ਚੱਲ ਪੈਣੀ ਆ। ਹੁਣ ਜੇ ਤੁਸੀਂ ਜ਼ਿੰਦਗੀ 'ਚ ਕੁਛ ਸੋਚਿਆ ਵੀ ਮੈਂ ਇਹ ਚੀਜ਼ ਕਰਨੀ ਆ ਤੇ ਤੁਹਾਨੂੰ ਆਪਦੇ 'ਤੇ ਵਿਸ਼ਵਾਸ ਹੈਗਾ ਵੀ ਮੈਂ ਇਹ ਕਰ ਲੂੰਗਾ, ਤੇ Start ਕਰ ਦਿਓ ਕੰਮ। ਦੇਖੋ, ਕੋਈ ਵੀ ਕੰਮ ਮਾੜਾ ਨਹੀਂ ਹੁੰਦਾ, ਕੋਈ ਵੀ ਕੰਮ ਛੋਟਾ ਨਹੀਂ ਹੁੰਦਾ। ਹੁਣ ਤੁਹਾਡੇ ਦਿਮਾਗ 'ਚ ਕੋਈ ਵੀ ਕੰਮ Start ਕਰਨ ਬਾਰੇ ਪਲਾਨ ਆ ਰਿਹਾ ਤੇ ਤੁਸੀਂ ਆਪਦਾ ਕੰਮ Start ਕਰੋ, ਕਿਸੇ ਨਾਲ ਸ਼ੇਅਰ ਨਾ ਕਰੋ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਅਗਲੇ ਨੇ ਪੋਜ਼ੀਟਿਵ ਗੱਲਾਂ ਨਾਲੋਂ ਪਹਿਲਾਂ ਨੈਗੇਟਿਵ ਗੱਲਾਂ ਕਰਨੀਆਂ ਉਸ ਚੀਜ਼ ਬਾਰੇ। ਹੁਣ ਜੇ ਤੁਸੀਂ ਦਿਮਾਗ ਦੇ ਕੱਚੇ ਹੋ ਜਾਂ ਦਿਲ ਦੇ ਕੱਚੇ ਹੋ, ਮਤਲਬ ਗੱਲਾਂ ਛੇਤੀ ਦਿਲ 'ਤੇ ਲਾ ਲੈਂਦੇ ਹੋ, ਓਵਰ ਥਿੰਕਿੰਗ ਕਰਦੇ ਹੋ, ਤਾਂ ਤੁਸੀਂ ਛੇਤੀ ਗੱਲਾਂ 'ਚ ਆ ਜਾਓਗੇ ਤੇ ਆਪਦਾ ਪੈਰ ਪਿੱਛੇ ਪੁੱਟ ਲਓਗੇ। ਇਸ ਕਰਕੇ ਤੁਸੀਂ ਕਦੇ ਵੀ ਕਿਸੇ ਨਾਲ ਆਪਦੀਆਂ ਗੱਲਾਂ ਸ਼ੇਅਰ ਨਾ ਕਰੋ ਤੇ ਜਦੋਂ ਵੀ ਕੰਮ Start ਕਰੋ, ਹਮੇਸ਼ਾ ਪੇਸ਼ੈਂਸ ਰੱਖੋ। ਇਹ ਨਾ ਸੋਚੋ ਵੀ ਮੈਂ ਅੱਜ ਕੰਮ Start ਕੀਤਾ ਤੇ ਕੱਲ੍ਹ ਨੂੰ ਰਿਜ਼ਲਟ ਮਿਲ ਜੇ। ਹੌਲੀ ਹੌਲੀ ਸਟੈਪ ਬਾਏ ਸਟੈਪ ਤੁਹਾਡਾ ਕੰਮ ਬਣੂਗਾ। ਟਰਸਟ ਕਰੋ ਆਪਦੇ ਤੇ। ਜਦੋਂ ਤੁਹਾਨੂੰ ਆਪਦੇ ਤੇ ਟਰਸਟ ਹੋਊਗਾ ਤਾਂ ਤੁਸੀਂ ਸਕਸੈਸਫੁਲ ਜ਼ਰੂਰ ਹੋਵੋਗੇ। ਇੱਕ ਗੱਲ ਹੋਰ, ਹਰ ਬੰਦਾ ਆਪਦੇ ਲੈਵਲ ਦੀ ਗੱਲ ਕਰਦਾ। ਅੱਜ ਜੇ ਤੁਸੀਂ ਮੈਥੋਂ ਪੁੱਛੋਗੇ ਵੀ ਸਰ ਆਹ ਕੰਮ ਕਰ ਲਈਏ, ਤਾਂ ਮੈਂ ਕਦੇ ਨਾ ਨਹੀਂ ਕਹਿੰਦਾ, ਕਿਉਂਕਿ ਮੈਂ ਕੰਮ ਹੁੰਦੇ ਹੋਏ ਦੇਖੇ ਆ, ਮੈਂ ਸਕਸੈਸਫੁਲ ਹੁੰਦੇ ਹੋਏ ਦੇਖੇ ਆ ਲੋਕ। ਜੇ ਤੁਸੀਂ ਇੱਦਾਂ ਦੇ ਤੋਂ ਪੁੱਛੋਗੇ ਜਿਹਨੇ ਹਮੇਸ਼ਾ ਨੈਗੇਟਿਵਿਟੀ ਦੇਖੀ ਆ, ਉਹਦੀ ਉਮਰ ਤਾਂ ਭਾਵੇਂ ਜ਼ਿਆਦਾ ਹੈਗੀ ਆ, ਪਰ ਉਹਨੇ ਆਹੀ ਕੁਛ ਦੇਖਿਆ, ਉਸ ਬੱਚੇ ਦਾ ਕੁਛ ਨਹੀਂ ਬਣਿਆ, ਇਹਦਾ ਨਹੀਂ ਬਣਿਆ, ਕਿਉਂਕਿ ਉਹ ਜ਼ਿਆਦਾ ਨੈਗੇਟਿਵਿਟੀ ਹੀ ਦੇਖਦੇ ਆ ਹਰ ਇੱਕ ਚੀਜ਼ ਵਿੱਚ। ਉਹਨਾਂ ਨੇ ਵੀ ਤੁਹਾਨੂੰ ਨੈਗੇਟਿਵ ਸਲਾਹਾਂ ਹੀ ਦੇਣੀਆਂ। ਇਸ ਕਰਕੇ ਚੁੱਪ ਕਰਕੇ ਕਿਸੇ ਨਾਲ ਸਲਾਹ ਨਾ ਕਰੋ ਤੇ ਆਪਦਾ ਕੰਮ Start ਕਰੋ। ਲੋਕਾਂ ਨੂੰ ਉਦੋਂ ਹੀ ਪਤਾ ਲੱਗੇ ਜਦੋਂ ਤੁਸੀਂ ਉਹਨਾਂ ਦੇ ਘਰ ਕਾਜੂ ਕਤਲੀ ਲੈ ਕੇ ਜਾਓ ਤੇ ਉਹ ਪੁੱਛਣ ਇਹ ਕਾਹਦੀ, ਤੇ ਤੁਸੀਂ ਆਪਦੀ ਕਾਮਯਾਬੀ ਦੀਆਂ ਗੱਲਾਂ ਦੱਸੋ। ਹੁਣ ਆਪਦਾ ਚੁੱਪ ਕਰਕੇ ਮਿਹਨਤ ਕਰਦੇ ਰਹੋ, ਆਪਦੇ ਤੇ ਵਿਸ਼ਵਾਸ ਰੱਖੋ, ਪੇਸ਼ੈਂਸ ਰੱਖੋ ਤੇ ਅਫਰਮੇਸ਼ਨ ਆਪਦੇ ਆਪ ਨੂੰ ਚੰਗੀਆਂ ਦਿੰਦੇ ਰਹੋ। ਤੁਸੀਂ ਜ਼ਰੂਰ ਕਾਮਯਾਬ ਹੋਵੋਗੇ ਜ਼ਿੰਦਗੀ 'ਚ।